Welcome back to Jaggi Zamir T V.
Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਹਾਡੇ ਸਾਰਿਆਂ ਨੂੰ ਪਤਾ ਵਾ ਕਿ ਰਾਜਨੀਤੀ ਦਾ ਮਾਹੌਲ ਹੈ, ਮਾਹੌਲ ਬਹੁਤ ਭਖਦਾ ਹੈ ਤੇ ਕੁਝ ਦਿਨਾਂ ਪਹਿਲੇ ਵੇਖਿਆ ਸੀ ਗਿਆ ਸੀ ਕਿ sgpc ਦੇ ਜਿਹੜੇ ਪ੍ਰਧਾਨ ਹੈਗੇ ਆ ਸਰਦਾਰ ਭਗਵਾਨ ਸਿੰਘ ਜੀ, ਉਹ ਵੀ ਖੁੱਲ੍ਹ ਕੇ ਸਮਰਥਨ 'ਚ ਆਏ ਤੇ ਅੱਜ ਉਹਨਾਂ ਨਾਲ ਕੁਝ ਅਸੀਂ ਗੱਲਬਾਤ ਕਰਾਂਗੇ ਇਲੈਕਸ਼ਨ ਨੂੰ ਲੈ ਕੇ, ਹੋਰ ਵੀ ਬਹੁਤ ਸਾਰੇ ਮੁੱਦਿਆਂ ਨੂੰ ਲੈ ਕੇ। ਅਸੀਂ ਸਵਾਗਤ ਕਰਦੇ ਹਾਂ ਸਰਦਾਰ ਭਗਵਾਨ ਸਿੰਘ ਜੀ ਦਾ, ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ khalsa, ਵਾਹਿਗੁਰੂ ਜੀ ਕੀ ਫਤਿਹ ਜੀ।
ਫਿਰ ਜੀ, ਰਾਜਨੀਤੀ ਦਾ ਮਾਹੌਲ ਹੈ, ਮਾਹੌਲ ਬਹੁਤ ਭਖਿਆ ਪਿਆ, ਹੀਟਡ ਮੂਮੈਂਟ ਹੈ, ਬਹੁਤ ਲੋਕੀ ਵਿਰੋਧ ਜਤਾਉਂਦੇ ਹੈਗੇ, ਤੁਹਾਡੇ ਅਗੇਂਸਟ ਵੀ ਜਾ ਰਹੇ ਆ, ਕੁਝ ਸਮਰਥਨ 'ਚ ਵੀ ਉਤਰੇ ਆ, ਤੇ jmm ਨੂੰ ਖੁੱਲ੍ਹ ਕੇ ਸਮਰਥਨ ਕਿਉਂ?
ਹਾਂਜੀ, ਪਹਿਲੀ ਗੱਲ ਤਾਂ ਵੀਰ ਜੀ ਤੁਸੀਂ ਕਿਹਾ ਵੀ ਬਹੁਤ ਲੋਕੀ ਤੁਹਾਡੇ ਅਗੇਂਸਟ ਵੀ ਜਾ ਰਹੇ ਆ, ਬਹੁਤ ਲੋਕੀ ਨਹੀਂ, ਜ਼ਿਆਦਾਤਰ ਲੋਕੀ ਆਪਣੇ ਕੌਮ ਦੇ ਨਾਲ ਆ, ਇਹ ਗੱਲ ਸੱਚਾਈ ਹੈ। ਇਹ ਕੁਛ ਲੋਕੀ ਜਿਹੜੇ ਬਹੁਤ ਪੁਸ਼ਤਾਂ ਤੋਂ ਬੀਜੇਪੀ ਨਾਲ ਜੁੜੇ ਹੋਏ ਆ, ਘਰਾਣੇ ਜੁੜੇ ਆ, ਉਹੀ ਆਪਣਾ ਵਿਰੋਧ ਕਰ ਰਹੇ ਆ।
ਜੀ। ਜੀ।
ਬਾਕੀ ਜਿਹੜੀ ਤੁਸੀਂ ਗੱਲ ਕੀਤੀ ਵੀ ਆਪਾਂ jmm ਦਾ ਸਮਰਥਨ ਕਿਉਂ ਕਰ ਰਹੇ ਆ, ਇਹ ਵੀ ਗੱਲ ਸਵਾਲ ਬਹੁਤ ਵੱਡਾ ਸਵਾਲ ਆ।
ਜੀ,
ਔਰ ਦਾਸ ਸਾਹਿਬ ਜੀ ਨੂੰ ਕਲੀਅਰ ਕਰ ਦੇਣਾ ਚਾਹੁੰਦਾ, ਦਾਸ ਨੇ ਕੋਈ jmm ਜੁਆਇਨ ਨਹੀਂ ਕੀਤੀ, ਪਰ ਜਿਹੜਾ ਬੀਜੇਪੀ ਨੇ ਆਪਣੇ ਕੌਮ ਨਾਲ, ਸਿੱਖਾਂ ਨਾਲ ਧੱਕਾ ਕੀਤਾ, ਕਿਸਾਨ ਅੰਦੋਲਨ 'ਚ ਤੁਸੀਂ ਦੇਖ ਲਓ ਆਪਣੇ ਸਾਢੇ ਅੱਠ ਸੌ ਵੀਰ ਸ਼ਹਾਦਤ ਦੀ, ਕਿਸਾਨ ਮਜ਼ਦੂਰ ਵੀਰਾਂ ਦੀ ਸ਼ਹਾਦਤ ਹੋ ਗਈ।
ਜੀ, ਜੀ।
ਇੱਕ ਇਸ ਆਪਣੇ ਪ੍ਰਧਾਨ ਮੰਤਰੀ ਨੇ ਇੱਕ ਵਾਰ ਉਫ ਤੱਕ ਨਹੀਂ ਕਿਹਾ, ਕਿਸੇ ਨਾਲ ਗੱਲ ਕਰਨੀ ਤੱਕ ਜਾਇਜ਼ ਨਹੀਂ ਸਮਝੀ।
ਜੀ।
ਹੋਰ ਅਨੇਕਾਂ ਗੱਲਾਂ, ਬੇਅਦਬੀ ਵੀ ਆਪਣੀ ਗੁਰੂ ਮਹਾਰਾਜ ਦੀ ਹੋਣ ਲੱਗੀ, ਚੌਦਾਂ ਤੋਂ ਬਾਅਦ ਹੀ ਹੋਣ ਲੱਗੀ ਆ।
ਜੀ।
ਕਿਉਂ ਹੋਣ ਲੱਗੀ? ਆਪਣੇ ਸਿੱਖ ਗੁਰੂ ਘਰਾਂ 'ਚ ਅੱਜ ਹੁਣ ਤਾਜ਼ੀ ਘਟਨਾ, ਆਪਣੇ ਗੁਰੂ ਮਹਾਰਾਜ ਦੀ ਤਾਬੇ ਦੀ ਤੱਕ ਤਲਾਸ਼ੀ ਲਈ ਗਈ, ਜਾਣੀ ਕਿ ਸਾਨੂੰ ਨੀਵਾਂ ਦਿਖਾਉਣਾ ਚਾਹੁੰਦੇ ਆ।
ਜੀ, ਹੂੰ
ਤੇ ਬੀਜੇਪੀ ਆਪਣਾ ਸਾਡਾ ਵਿਰੋਧ ਬੀਜੇਪੀ ਨਾਲ, ਬੀਜੇਪੀ ਸਿੱਖਾਂ ਨੂੰ ਕਿਤੇ ਨਾ ਕਿਤੇ ਮਜਬੂਰ ਕਰਕੇ ਮਜਬੂਰ ਕਰਦੀ ਆ ਵੀ ਤੁਸੀਂ ਕਹਿਣ ਤੇ ਮਜਬੂਰ ਹੋ ਜਾਓ ਵੀ ਸਿੱਖ ਹਿੰਦੂਆਂ ਦਾ ਹਿੱਸਾ ਵਾ, ਹਿੰਦੂਆਂ 'ਚ ਵੀ ਸਿੱਖ ਪੈਦਾ ਹੋਇਆ।
ਹੂੰ
ਤੇ ਇਹ ਇਹ ਜਿਹੜੇ ਅਣਖੀ ਸਿੱਖ ਆ, ਜਿਹੜੇ ਸਮਝਦਾਰ ਸਿੱਖ ਆ, ਜਾਗਦੇ ਜ਼ਮੀਰ ਵਾਲੇ ਸਿੱਖ ਆ, ਇਹ ਕਬੂਲ ਨਹੀਂ ਕਰਦੇ। ਫਿਰ ਇਹ ਉਹਦਾ ਫਿਰ ਸਾਡਾ ਉਹਨਾਂ ਨਾਲ ਟਕਰਾਅ ਹੁੰਦਾ।
ਹੂੰ
ਤੇ ਕਹਿਣ ਦਾ ਭਾਵ ਹੈ ਵੀ ਬੀਜੇਪੀ ਸਿੱਖਾਂ ਦੀ ਵਿਰੋਧੀ ਪਾਰਟੀ ਆ, ਉਸ ਨੂੰ ਹਰਾਉਣ ਵਾਸਤੇ ਸਾਨੂੰ ਮਜਬੂਰਨ jmm ਦਾ ਸਪੋਰਟ ਕਰਨੀ ਪਈ।
ਜੀ
ਜੇ ਅਸੀਂ ਕਹਿ ਦਈਏ ਵੀ ਅਸੀਂ ਕਿਸੇ ਨੂੰ ਵੋਟਾਂ ਨਹੀਂ ਪਾਉਣੀਆਂ, ਫਿਰ ਸਾਡਾ ਕੋਈ ਫਾਇਦਾ ਨਹੀਂ ਹੋਣਾ, ਕਿਉਂਕਿ ਅਸੀਂ ਜੇ ਬੀਜੇਪੀ ਨੂੰ ਨਹੀਂ ਪਾਵਾਂਗੇ ਤਾਂ ਫਿਰ ਕੋਈ ਫਰਕ ਨਹੀਂ ਪੈਣਾ, ਲੇਕਿਨ ਦੂਜੇ ਪਾਸੇ ਪਾਵਾਂਗੇ ਤਾਂ ਅਸੀਂ ਅਸੀਂ ਨਾਲ ਨਾਲ ਇਹਨੂੰ ਹਰਾਉਣਾ ਵੀ ਹੈ, ਸਰਕਾਰ ਨੂੰ ਸੈਂਟਰ ਤੋਂ ਹਟਾਉਣਾ ਵੀ ਹੈ।
ਜੀ, ਉਸ ਚੀਜ਼ 'ਤੇ ਆਵਾਂਗੇ ਅਸੀਂ, ਤੁਹਾਡੇ ਵਾਲੀ ਜਿਹੜੀ ਗੱਲ ਹੈਗੀ ਹੈ, ਲੇਕਿਨ ਆ ਵੀ ਅਸੀਂ ਵੇਖਣ ਦਾ ਕਿ ਬਹੁਤ ਲੋਕੀ ਕਹਿੰਦੇ ਕਿ ਪ੍ਰਧਾਨਗੀ ਛੱਡ ਕੇ ਰਾਜਨੀਤੀ ਤੇ ਆਉਣ ਦੀ ਕੀ ਲੋੜ ਸੀ? ਪਹਿਲੇ ਵੀ ਤੇ ਲੋਕ sgpc ਤੇ ਪ੍ਰਧਾਨ ਰਹਿ ਚੁੱਕੇ ਆ, ਉਹਨਾਂ ਨੇ ਕਦੀ ਖੁੱਲ੍ਹ ਕੇ ਕਿਸੇ ਚੀਜ਼ ਦਾ ਸਮਰਥਨ ਕੀਤਾ ਨਹੀਂ, ਤੁਸੀਂ ਕਰਨ ਦਾ ਆ ਪਬਲਿਕਲੀ।
ਵੀਰ ਜੀ ਵੀਰ ਜੀ ਜਿਹੜੇ ਬੰਦੇ ਬੱਚੇ ਬੰਦੇ ਅਣਜਾਣ ਆ, ਜਿਨ੍ਹਾਂ ਨੇ ਆਪਣਾ ਇਤਿਹਾਸ ਨਹੀਂ ਪੜ੍ਹਿਆ, ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੀ ਇਤਿਹਾਸ ਪੜ੍ਹ ਲੈਣ, ਮੀਰੀ ਪੀਰੀ ਦਾ ਆਪਾਂ ਨੂੰ ਸਿਧਾਂਤ ਦਿੱਤਾ ਗੁਰੂ ਮਹਾਰਾਜ ਨੇ।
ਹੂੰ ਜੀ।
ਜੇ ਸਿੱਖ ਸਿੱਖਾਂ ਦਾ ਜੋ ਕੋਈ ਇੱਕ ਮੇਨ ਸੰਸਥਾ ਸੈਂਟਰ ਗੁਰਦੁਆਰਾ ਪ੍ਰਬੰਧਕ ਕਮੇਟੀ, ਜੇ ਉਹਨਾਂ ਦਾ ਉਹਦਾ ਮੋਢੀ ਕੌਮ ਦੀ ਗੱਲ ਨਹੀਂ ਕਰੂਗਾ, ਸਿੱਖੀ ਮਸਲਿਆਂ 'ਤੇ ਗੱਲ ਨਹੀਂ ਕਰੂਗਾ, ਤਾਂ ਕੌਣ ਕਰੂਗਾ?
ਜੀ, ਜੀ, ਜੀ।
ਇਹ ਫਿਰ ਬੀਜੇਪੀ ਵਾਲੀ ਕਰਨਗੇ, ਬੀਜੇਪੀ ਵਾਲਿਆਂ ਨੇ ਤਾਂ ਆਪਦੇ ਹਿਸਾਬ ਨਾਲ ਕਰਨੀ ਆ।
ਹੂੰ
ਸਾਨੂੰ ਅਸੀਂ ਅਸੀਂ ਸਿੱਖੀ ਦੇ ਹਿਸਾਬ ਨਾਲ ਕਰਨੀ, ਸਿੱਖੀ ਸਿਧਾਂਤਾਂ ਦੇ ਹਿਸਾਬ ਨਾਲ ਕਰਨੀ ਹੈ, ਸਿੱਖੀ ਅਸੂਲਾਂ ਦੇ ਹਿਸਾਬ ਨਾਲ ਕਰਨੀ ਹੈ।
ਜੀ।
ਇਹ ਇਹ ਜਿਹੜੇ ਕਹਿ ਰਹੇ ਆ, ਭਰਮਿਤ ਕਰ ਰਹੇ ਆ, ਹਰ ਇੱਕ ਸਿੱਖ ਲੀਡਰ ਦਾ, ਮੈਂ ਕਹਿੰਦਾ ਆਮ ਸੈਂਟਰ ਕਮੇਟੀ ਛੱਡੋ, ਹਰ ਇੱਕ ਗੁਰਦੁਆਰੇ ਦੇ ਪ੍ਰਧਾਨ ਦਾ ਫਰਜ਼ ਆ ਕਿ ਉਹ ਕੌਮ ਦੀ ਗੱਲ ਕਰੇ, ਕੌਮ ਦੇ ਪੱਖ 'ਚ ਆ ਜਾ ਕੇ ਖੜਾ ਹੋਵੇ।
ਹੂੰ
ਹਰ ਇੱਕ ਬੰਦਾ ਦਬੀ ਜ਼ਬਾਨ ਨਾਲ ਕਹਿੰਦਾ ਵੀ ਸਿੱਖਾਂ ਨਾਲ ਧੱਕਾ ਹੋ ਰਿਹਾ, ਪਰ ਸਾਹਮਣੇ ਕਿਉਂ ਨਹੀਂ ਆ ਰਹੇ? ਮੇਰੇ ਤਾਂ ਕਹਿਣ ਦਾ ਭਾਵ ਹੈ ਕਿ ਸਾਰਿਆਂ ਨੂੰ ਹੀ ਸਾਹਮਣੇ ਆਉਣਾ ਚਾਹੀਦਾ, ਓਪਨ, ਕਿਸੇ ਤੋਂ ਡਰਨ ਦੀ ਲੋੜ ਨਹੀਂ।
ਹਾਂਜੀ। ਤੇ ਆ ਸਾਰੇ ਗੁਰਦੁਆਰੇ ਤੇ ਪ੍ਰਧਾਨ ਇਕੱਠੇ ਹੋ ਕੇ ਤੁਹਾਡੇ ਸਮਰਥਨ 'ਚ ਕਿਉਂ ਨਹੀਂ ਆ ਰਹੇ?
ਦੇਖ ਸਾਰੇ ਸਾਰੇ ਆਏ ਬਈ, ਫਸਟ ਮੀਟਿੰਗ 'ਚ ਵੀ ਸਾਰੇ ਆਏ।
ਜੀ।
ਹੁਣ ਵੀ ਆਪਾਂ ਰੈਲੀ ਸੀਗੀ ਆਪਣੇ ਗੋਪਾਲ ਮੈਦਾਨ 'ਚ, ਉੱਥੇ ਵੀ ਲਗਭਗ ਸਾਰੇ ਗੁਰਦੁਆਰਿਆਂ ਦੇ ਆਏ।
ਜੀ।
ਇਹਦਾ ਪ੍ਰੂਫ ਹੈ ਇਸ ਤੋਂ, ਜਦੋਂ ਜਦੋਂ ਆਪਾਂ ਬੀਜੇਪੀ ਵਾਲਿਆਂ ਦੀ ਗੱਲ ਕਰਦੇ, ਉਹਨਾਂ ਦੀ ਰੈਲੀ 'ਚ ਦੇਖੋ ਇੱਕ ਵੀ ਪ੍ਰਧਾਨ ਨਹੀਂ ਗਿਆ।
ਹੂੰ
ਇਹ ਪ੍ਰੂਫ ਆ, ਇਹ ਕਲੀਅਰ ਆ ਵੀ ਆ ਦਰਦ ਸਾਰਿਆਂ ਨੂੰ ਆ, ਪਰ ਕਿਤੇ ਨਾ ਕਿਤੇ ਡਰਾਇਆ ਜਾ ਰਿਹਾ, ਕਿਉਂਕਿ ਪਿਛਲੇ ਦਿਨੀ ਇੱਥੋਂ ਤੱਕ ਗੱਲ ਕੀਤੀ ਇਹਨਾਂ ਦੇ, ਇੰਨੇ ਲੋਕੀ ਘਬਰਾ ਜਾਂਦੇ, ਕਹਿੰਦੇ ਵੀ ਮੇਰੇ ਤੇ ਇੰਨੇ ਗੁੱਸੇ ਸੀਗੇ, ਕਹਿੰਦੇ ਵੀ ਭਗਵਾਨ ਸਿੰਘ ਨੂੰ ਇਲੈਕਸ਼ਨ ਤੋਂ ਬਾਅਦ ਪੰਜਾਬ ਭੇਜ ਦਾਂਗੇ, ਇਹਨੂੰ ਪੰਜਾਬ ਦੀ ਟਿਕਟਾਂ ਕਟਾਉਣੀਆਂ ਪੈਣਗੀਆਂ।
ਹੂੰ
ਇਹਨੂੰ ਇਹ ਨਹੀਂ ਪਤਾ ਬਈ ਸਿੱਖ ਸਿੱਖ ਡਰਨ ਵਾਲੇ ਨਹੀਂ ਗੇ। ਸਿੱਖ ਤਾਂ ਪਹਿਲਾਂ, ਅਸੀਂ ਤਾਂ ਆਪਦੀ ਪਹਿਲਾਂ ਜਿੱਤ ਸੁਨਿਸ਼ਚਿਤ ਕਰਦੇ ਹਾਂ, ਅਸੀਂ ਜਿੱਤ ਸੁਨਿਸ਼ਚਿਤ ਕਰਕੇ ਫੇਰ ਇਹ ਲੜਾਈ 'ਚ ਉਤਰੇ ਹਾਂ।
ਜੀ। ਜੀ।
ਸਾਡੀ ਜਿੱਤ ਆ, ਸਾਨੂੰ ਪੂਰਾ ਭਰੋਸਾ ਵਾ, ਅਸੀਂ ਜਿੱਤਣਾ ਹੀ ਜਿੱਤਣਾ ਵਾ।
ਕੁਛ ਲੋਕਾਂ ਦਾ ਤੇ ਆ ਵੀ ਕਹਿਣਾ ਹੈ ਕਿ ਅਸੀਂ ਭਗਵਾਨ ਸਿੰਘ ਕੋਲੋਂ ਅਸੀਂ ਸਰਟੀਫਿਕੇਟ ਨਹੀਂ ਲੈਣਾ ਕਿ ਕਿਸ ਦਾ ਅਸੀਂ ਸਮਰਥਨ ਕਰੀਏ ਜਾਂ ਕਿਸੇ ਨੂੰ ਅਸੀਂ ਵੋਟ ਦਈਏ, ਤੇ ਇਸ 'ਤੇ ਤੁਹਾਡਾ ਕੀ?
ਨਹੀਂ, ਮੇਰਾ ਤਾਂ ਇਸ ਤੇ ਇਹ ਇਹੀ ਵਿਚਾਰ ਹੈ, ਸਰਟੀਫਿਕੇਟ ਤੇ ਮੈਂ ਗੱਲ ਹੀ ਨਹੀਂ ਕੀਤੀ, ਨਾ ਹੀ ਮੈਂ ਕਿਸੇ ਨੂੰ ਕਿਹਾ ਵੀ ਵੀ ਤੁਸੀਂ ਇਹਨੂੰ ਵੋਟ ਪਾਓ। ਵੋਟ ਪਾਉਣ ਦਾ ਸਾਰਾ ਅਧਿਕਾਰ ਆ, ਲੇਕਿਨ ਅਸੀਂ ਮੈਂ ਉਹੀ ਗੱਲ, ਮੈਂ ਕੌਮ ਦੀ ਗੱਲ, ਕੌਮ ਦਾ ਦਰਦ ਮੈਂ ਲੋਕਾਂ ਨੂੰ ਦੱਸ ਤਾਂ ਸਕਦਾ ਨਾ, ਮੈਂ ਸਿਰਫ ਦੱਸ ਰਿਹਾ, ਬਾਕੀ ਸਾਰਿਆਂ ਦਾ ਆਪੋ ਆਪਣਾ ਅਧਿਕਾਰ ਆ ਵੋਟ ਕਿਹਨੂੰ ਪਾਉਣੀ। ਸਰਟੀਫਿਕੇਟ ਦੇਣ ਵਾਲਾ ਭਗਵਾਨ ਸਿੰਘ ਕੌਣ ਹੁੰਦਾ? ਭਗਵਾਨ ਸਿੰਘ ਦਾ ਗੁਰੂ ਘਰ ਦਾ ਕੁੱਕਰ ਆ, ਕੁੱਤਾ ਵਾ ਗੁਰੂ ਘਰ ਦਾ, ਭੌਂਕ ਰਿਹਾ ਵਾ। ਜੇ ਕਿਸੇ ਮੇਰੇ ਭਰਾ ਨੂੰ ਚੰਗਾ ਲੱਗੂ ਤਾਂ ਸੁਣੇ, ਜੇ ਕੋਈ ਆਪਦੇ ਆਪ ਨੂੰ ਬਹੁਤ ਤੀਸ ਮਾਰਕਾ ਸਮਝਦਾ, ਮੋਦੀ ਦਾ ਭਗਤ ਸਮਝਦਾ, ਤੇ ਉਹ 'ਚ ਮੇਰਾ ਕੀ ਕਸੂਰ ਆ? ਪਰ ਇਹ ਤਾਂ ਦੇਖੇ ਵੀ ਸੈਂਟਰ ਕਮੇ ਸੈਂਟਰ ਗੌਰਮੈਂਟ ਸਿੱਖਾਂ ਦੇ ਖਿਲਾਫ ਕਿਵੇਂ ਭੁਗਤ ਰਹੀ ਆ, ਸਿੱਖਾਂ ਨੂੰ ਕਿਵੇਂ ਉਹ ਕਿਤੇ ਨਾ ਕਿਤੇ ਹਿੰਦੂਤਵ ਰਾਜਾਂ ਨੂੰ ਵਧਣ ਵੱਧ ਰਹੀ ਆ, ਔਰ ਉਹ ਚੋਂ ਕਲੀਅਰ ਕਰ ਕਹਿ ਰਿਹਾ, ਜਗ੍ਹਾ ਜਗ੍ਹਾ ਕਹਿ ਰਿਹਾ ਕਿ ਸਿੱਖ ਹਿੰਦੂਆਂ ਦਾ ਹਿੱਸਾ ਹੈ, ਅਸੀਂ ਹਿੰਦੂਆਂ ਦਾ ਹਿੱਸਾ।
ਹੂੰ ਹੂੰ
ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਏਕ ਓੰਕਾਰ ਦੀ ਗੱਲ ਕੀਤੀ, ਇੱਕ ਸਿਧਾਂਤ ਦੀ ਗੱਲ ਕੀਤੀ, ਫਿਰ ਤਾਂ ਉਹ ਕਹਿ ਨੂੰ ਕਹਿ ਦੇਣਗੇ ਗੁਰੂ ਮਹਾਰਾਜ ਨੂੰ ਜਨੇਊ ਵੀ ਪਾ ਲੈਣਾ ਚਾਹੀਦਾ ਸੀਗਾ।
ਹੂੰ ਹੂੰ
ਮਤਲਬ ਕਿ ਗੁਰੂ, ਅਸੀਂ ਤਾਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਸਵਾਲ ਖੜਾ ਕਰ ਰਹੇ ਹਾਂ, ਉਹ ਕਲੀਅਰ ਨਹੀਂ ਕਰ ਰਹੇ। ਜਦੋਂ ਕਹਿੰਦੇ ਅਸੀਂ ਹਿੰਦੂਆਂ ਦਾ ਹਿੱਸਾ, ਉਹਦਾ ਮਤਲਬ ਇਹੀ ਆ ਵੀ ਗੁਰੂ ਨਾਨਕ ਦੇਵ ਜੀ ਨੇ ਗਲਤੀ ਕੀਤੀ, ਉਹਨਾਂ ਨੇ ਜਨੇਊ ਨਹੀਂ ਪਾਇਆ।
ਹੂੰ
ਤੇ ਉਹ ਸੋਚਦੇ ਨਹੀਂ ਕਿ ਕੀ ਆ, ਪਰ ਉਹ ਅੰਨੇ ਹੋ ਕੇ ਇੱਕ ਬੰਦੇ ਦੇ ਮਗਰ ਲੱਗ ਕੇ ਉਹ ਇਹੋ ਜਿਹੀਆਂ ਗੱਲਾਂ ਕਰ ਜਾਂਦੇ, ਕਿਤੇ ਨਾ ਕਿਤੇ ਆਪਣੇ ਧਰਮ ਦੀ ਉਹ ਬੇਇੱਜ਼ਤੀ ਕਰ ਜਾਂਦੇ ਆ।
ਹੂੰ ਤੁਸੀਂ ਗੱਲ ਕੀਤੀ ਪਾਰਟੀ ਦੇ ਸਮਰਥਨ ਦੀ, ਤੁਸੀਂ ਮਤਲਬ ਖੁੱਲ੍ਹ ਕੇ ਇਸ ਚੀਜ਼ ਦੀ ਹੁਣੇ ਗੱਲ ਵੀ ਕੀਤੀ ਆ, ਤੇ ਇੱਕ ਆ ਵੀ ਗੱਲ ਪੁੱਛਣਾ ਚਾਹੁੰਦਾ ਕਿ ਸਾਡੇ jharkhand ਨੂੰ ਮਿਨੀ punjab ਕਿਹਾ ਜਾਂਦਾ ਵਾ, jamshedpur ਨੂੰ ਹੀ ਲੈ ਲਓ, ਉਹਨੂੰ ਮਿਨੀ punjab ਕਿਹਾ ਜਾਂਦਾ ਵਾ।
ਹਾਂਜੀ ਹਾਂ ਹਾਂ ਹਾਂਜੀ।
ਕਿਸੇ ਵੀ ਪਾਰਟੀ ਨੇ ਕਿਸੇ ਵੀ ਸਿੱਖ ਨੂੰ ਕੋਈ ਇੱਕ ਵੀ ਟਿਕਟ ਦਿੱਤੀ ਜਾਂ ਕੋਈ ਸਾਡਾ ਸਿੱਖ ਲੀਡਰ ਕੈਂਡੀਡੇਟ ਹੈਗਾ ਵਾ jharkhand ਦਾ?
ਮੈਂ ਤਾਂ ਸਮਝਦਾ ਮੈਂ ਵੀ ਇਹੀ ਗੱਲ ਕਰਦਾ ਸੀ ਵੀ ਕਿਸੇ ਨੂੰ ਦਿੱਤੀ, ਪਰ ਮੈਨੂੰ ਹੁਣ ਪਤਾ ਲੱਗਾ ਆਪਣੇ ਬੰਦੇ ਹੀ ਲਾਇਕ ਨਹੀਂ ਗੇ, ਇੰਨੀ ਔਕਾਤ ਹੀ ਨਹੀਂ ਰੱਖਦੇ, ਇੰਨੀ ਛੇਤੀ ਡੋਲ ਜਾਣਾ, ਇੰਨੀ ਛੇਤੀ ਡਰ ਜਾਣਾ।
ਹੂੰ
ਯਾਰ ਸਿੱਖ ਦੀ ਸਿੱਖ ਦਾ ਤੁਹਾਨੂੰ ਕਹਿੰਦਾ, ਸਿੱਖ ਇੱਕ ਇੱਕ ਸ਼ਖਸੀਅਤ ਆ, ਸਿੱਖ ਦਾ ਇੱਕ ਵਜੂਦ ਆ।
ਹੂੰ ਹੂੰ
ਜਦੋਂ ਆਪਦਾ ਵਜੂਦ ਹੀ ਖੋ ਜਾਂਦੇ ਆ, ਇੰਨੀ ਚਮਚਾਗਿਰੀ ਤੇ ਉਤਰ ਜਾਂਦੇ ਆ, ਇਹਨੂੰ ਕਿਹਨੇ ਪੁੱਛਣਾ?
ਜੀ ਜੀ ਜੀ
ਪੁਛਾਉਣ ਵਾਸਤੇ ਵੀ ਦਮ ਚਾਹੀਦਾ। ਅੱਜ ਪੁੱਛਿਆ ਕਿ ਨਹੀਂ ਪੁੱਛਿਆ? ਭਗਵਾਨ ਸਿੰਘ ਦੀ ਟੀਮ ਨੇ ਅੱਜ jmm ਦੀ ਸਪੋਰਟ ਕੀਤੀ, ਪ੍ਰਧਾਨ ਮੰਤਰੀ ਨੂੰ ਮਜਬੂਰ ਹੋਣਾ ਪੈ ਗਿਆ ਆਪਣੇ ਸਿੱਖ ਨੂੰ ਘਾਟਸ਼ਿਲਾ ਲਿਜਾ ਕੇ ਆਪਣੀ ਸਟੇਜ ਤੇ ਬਿਠਾਉਣਾ ਪੈ ਗਿਆ ਉਹਨੂੰ।
ਜੀ ਜੀ।
ਇਹ ਬੰਦੇ ਦੀ ਲੱਤਾਂ 'ਚ ਜਾਨ ਹੋਣੀ ਚਾਹੀਦੀ ਹੈ। ਜਦ ਕਿ ਪਿਛਲੀ ਪਿਛਲੀ ਵਾਰ ਆਏ ਸੀਗੇ ਇੱਥੇ ਗੋਪਾਲ ਮੈਦਾਨ 'ਚ, ਉਦੋਂ ਉਹਨਾਂ ਨੂੰ ਸਿੱਖ ਤੇ ਨਹੀਂ ਆਇਆ ਸੀਗਾ।
ਹੂੰ
ਇਹ ਸਿੱਖਾਂ ਦੀ ਇਕਜੁੱਟਤਾ ਹੀ ਆ ਕਿ ਜਿਹੜੇ ਸਿੱਖਾਂ ਦੀ ਸਟੈਂਡ ਹੀ ਅਸੀਂ ਲਿਆ ਤਾਂ ਸਾਨੂੰ ਮਾੜਾ ਮੋਟਾ ਮਾਨ ਸਨਮਾਨ ਮਿਲ ਮਿਲ ਰਿਹਾ।
ਜੀ
ਜਿਹੜੀ ਆ ਜਿਹੜੇ ਹਿਸਾਬ ਨਾਲ ਇਹ ਰਾਜਨੀਤੀ ਕਰਦੇ ਆ, ਮਾਨ ਸਨਮਾਨ ਨਹੀਂ ਮਿਲਦਾ। ਸਿਰਫ ਅਸੀਂ ਆਪਣੇ ਕਾਰੋਬਾਰ ਚਲਾ ਸਕਦੇ ਹਾਂ, ਆਪ ਮਾੜੇ ਮੋਟੇ ਸਰਕਾਰਾਂ 'ਚ ਕੰਮ ਕਰਾ ਕਰਾ ਸਕਦੇ ਹਾਂ, ਹੋਰ ਆਪਾਂ ਕੁਛ ਨਹੀਂ ਕਰ ਸਕਦੇ।
ਜੀ
ਪੋਸਟਾਂ ਪਾਸਟਾਂ ਆਪਾਂ ਨੂੰ ਤਗੜੀਆਂ ਪੋਸਟਾਂ ਨਹੀਂ ਮਿਲਣੀਆਂ, ਲੋੜ ਹੀ ਨਹੀਂ ਆਪਣੀ।
ਹੂੰ
ਆਪਾਂ ਤਾਂ ਆਪ ਉਹਨਾਂ ਪਿੱਛੇ ਲੱਗੂ ਫਰੇ ਫਿਰਦੇ ਹਾਂ।
ਹੂੰ
ਕਿਤੇ ਆਪਦਾ ਵਜਨ ਦਿਖਾਵਾਂਗੇ, ਤਾਕਤ ਦਿਖਾਵਾਂਗੇ, ਸਿੱਖ ਕੌਮ ਦੀ ਏਕਤਾ ਦਿਖਾਵਾਂਗੇ, ਤਾਂ ਨਾ ਆਪਣੀ ਕਿਤੇ ਪੁੱਛ ਹੋਣੀ ਆ।
ਜਿਹੜੇ ਵਿਰੋਧ 'ਚ ਆਏ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਹੋਰ ਸੰਗਤ ਨੂੰ ਕੀ ਦੱਸਣਾ ਚਾਹੋਗੇ ਕਿ ਅਗਰ ਤੁਸੀਂ ਇਸ ਪਾਰਟੀ 'ਚ ਉਤਰੇ ਆ, ਓਬਵੀਅਸ ਹੀ ਗੱਲ ਹੈ, ਉਹ ਲੋਕ ਕੁਛ ਨਾ ਕੁਛ ਵੇਖਦੇ, ਕੋਈ ਹੋਪ ਦੇਖਦੇ ਹੀ ਆ। ਮੈਨੀਫੈਸਟੋ 'ਚ ਕੀ ਹੈ, ਏਜੰਡਾ ਕੀ ਹੈ ਤੁਹਾਡੇ ਲੋਕਾਂ ਦਾ ਪਾਰਟੀ 'ਚ ਆਉਣ ਦਾ, ਕੀ ਲੈ ਕੇ ਤੁਰੇ ਆ?
ਦੇਖੋ, ਪਹਿਲੀ ਗੱਲ ਤਾਂ ਮੈਂ ਅੱਜ ਤੁਹਾਡੇ ਹੁਣ ਤੁਸੀਂ ਬਹੁਤ ਚੰਗੀ ਗੱਲ ਪੁੱਛੀ, ਮੈਂ ਤੁਹਾਡੇ ਥਰੂ ਇੱਕ ਪੂਰੇ jamshedpur ਦੇ ਸਿੱਖ ਸਮਾਜ ਨੂੰ ਅਪੀਲ ਕਰਦਾ ਔਰ ਕਿ ਬਹੁਤ ਚਿਰ ਤੋਂ ਸਿੱਖਾਂ ਨੂੰ ਸਕੂਲ, ਇੰਗਲਿਸ਼ ਮੀਡੀਅਮ ਸਕੂਲ ਦੀ ਨਹੀਂ ਸੀਗੀ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਐਤਕੀ ਸਾਥ ਦੇ ਦਿਓ। jmm ਦਾ ਜੇ ਪ੍ਰਤਿਆਸ਼ੀ ਜਿੱਤਦਾ, ਮੈਂ ਤੁਹਾਡੇ ਨਾਲ ਉਹਨਾਂ ਲਈ, ਮੈਂ ਆਪਦੇ ਲਈ ਵਾਅਦਾ ਕਰਦਾ ਕਿ ਤੁਹਾਡਾ ਆਪਣਾ ਇੰਗਲਿਸ਼ ਮੀਡੀਅਮ ਸਕੂਲ ਪੱਕਾ ਖੁੱਲੂਗਾ, ਕਿਉਂਕਿ ਪਿਛਲੇ ਦ- ਦਹਾਕਿਆਂ ਤੋਂ ਇਹ ਸਾਡੇ ਬੰਦੇ ਉਹੀ ਗੱਲ ਮਗਰ ਮਗਰ ਫਿਰਦੇ ਰਹੇ, ਭਾਈ ਕੋਈ ਅਜੇ ਤੱਕ ਸਕੂਲ ਨਹੀਂ ਮਿਲਿਆ।
ਹੂੰ
ਮੈਂ ਚੈਲੰਜ ਕਰਦਾ, ਮੈਨੂੰ ਭਲਾ ਕਿਤੇ ਜਾ ਕੇ ਉਹਨਾਂ ਦੇ ਬਾਹਰ ਦੇ ਮੂਹਰੇ ਧਰਨਾ ਵੀ ਦੇਣਾ ਪੈ ਜਾਏ, ਪਰ ਉਹਨਾਂ ਨੇ ਵਾਅਦਾ ਕੀਤਾ ਮੇਰੇ ਨਾਲ, ਫਿਰ ਮੈਂ ਵਾਅਦਾ ਵੀ ਮੈਂ ਪੂਰਾ ਕਰਵਾਊਂਗਾ।
ਹੂੰ
ਸਿਰਫ ਮੈਂ ਵੀਰਾਂ ਪਾਸ ਬੇਨਤੀ ਕਰਦਾ, ਮੈਂ ਐਤਕੀ ਮੇਰਾ ਸਾਥ ਦੇ ਦਿਓ।
ਹੂੰ
ਮੈਂ ਬੇਨਤੀ ਕਰਦਾ ਕਿ ਆਪਾਂ ਅਗਲੀ ਵਾਰ ਫਿਰ ਜਿਹਨੂੰ ਪਰਖਣਾ ਪਰਖ ਲਿਓ, ਐਤਕੀ ਸਾਡੇ ਨਾਲ ਕੌਮ ਦੇ ਨਾਲ ਭੁਗਤ ਜਾਵੇ, ਸਾਰੀ ਕੌਮ ਇੱਕ ਜਗ੍ਹਾ ਭੁਗਤ ਜਾਵੇ, ਇਹੀ ਬੇਨਤੀ ਆ।
ਹੂੰ ਬਹੁਤ ਚੰਗੀ ਗੱਲ ਕੀਤੀ ਹੈ ਕਿ ਸਕੂਲ ਮਿਲਣਾ ਚਾਹੀਦਾ ਵਾ ਤੇ ਸਾਰਿਆਂ ਨੂੰ ਹੈਗਾ ਤੇ ਬਟ ਇੱਕ ਚੀਜ਼ ਆ ਕੇ ਇੱਥੇ ਇੱਕ ਰੁਕ ਜਾਂਦੀ ਹੈ ਕਿ youth ਇਕੱਠੀ ਨਹੀਂ ਹੁੰਦੀ ਆ, ਉਸ ਵਾਸਤੇ ਕੀ ਕਰਨ ਦੇ ਤੁਸੀਂ ਲੋਕ?
ਦੇਖੋ, ਮੈਨੂੰ ਤਾਂ ਦੇਖੋ youth ਦਾ ਮੈਂ ਦੇਖ ਰਿਹਾ ਵੀ ਬਹੁਤ ਜ਼ਿਆਦਾਤਰ ਇਕੱਠੇ ਆ ਔਰ ਉਹਨਾਂ ਦਾ ਹਾਂ, ਸਾਰੇ ਯੂਥਾਂ ਦਾ ਸਮਰਥਨ ਮਿਲ ਰਿਹਾ, ਫੋਨ ਵੀ ਆ ਰਹੇ ਆ।
ਹੂੰ ਸਮਰਥਨ ਮਿਲਿਆ? ਹੂੰ
ਕੁਛ ਦੇਖੋ, ਕੁਛ ਮੂੰਹ ਲਿਹਾਜ਼ ਕਹਿ ਲਓ ਜਾਂ ਕਿਸੇ ਦੇ ਬਿਜ਼ਨਸ ਦੇ, ਅੱਗੇ ਮੈਂ ਗੱਲ ਕਰਾਂ ਬਿਜ਼ਨਸ ਵਾਸਤੇ ਜਾਂ ਕਿਸੇ ਦੇ ਕੰਮ ਧੰਦਿਆਂ ਵਾਸਤੇ, ਉਸ ਵਾਸਤੇ ਕੁਛ ਬੰਦੇ ਉਹ ਖੁੱਲ੍ਹ ਕੇ ਨਹੀਂ ਆ ਰਹੇ।
ਹੂੰ ਹੂੰ
ਕੁਛ ਬੰਦੇ ਐਸੇ ਆ ਜਿਹੜੇ ਉਧਰ, ਜਿਹੜੇ ਦੋ ਚਾਰ ਹੈਗੇ ਉਧਰ, ਉਹਨਾਂ 'ਚੋਂ ਵੀ ਫੋਨ ਆ ਰਿਹਾ ਵਾ ਕਿ ਨਹੀਂ ਅਸੀਂ ਤੁਹਾਡੇ ਨਾਲ ਆ, ਤੁਸੀਂ ਬਹੁਤ ਸੋਹਣਾ ਕਦਮ ਚੁੱਕਿਆ ਵਾ।
ਹੂੰ ਹੂੰ ਹੂੰ
ਤੇ ਕਹਿਣ ਦਾ ਮਤਲਬ ਵੀ ਜਿਹੜਾ ਜਿਹੜੀ ਮੈਂ ਗੱਲ ਕਰ ਰਿਹਾ, ਮੈਂ ਕੋਈ ਆਪਦੇ ਕੋਲ ਮੈਂ ਆਪਦੇ ਮੈਂ ਇਸ ਚੀਜ਼ ਨੂੰ ਦੇਖ ਰਿਹਾ ਸੀ ਬਹੁਤ ਦਿਨਾਂ ਤੋਂ, ਤਾਂ ਮੈਂ ਰਿਅਲਾਈਜ਼ ਕੀਤਾ, ਤਾਂ ਮੈਂ ਅੱਜ ਇਹ ਸਟੈਂਡ ਲਿਆ ਵਾ ਔਰ ਸਾਰਿਆਂ ਦੇ ਸਹਿਯੋਗ ਨਾਲ ਸਟੈਂਡ ਲਿਆ।
ਹੂੰ ਹੂੰ
ਮੈਂ ਇਕੱਲਾ ਭਗਵਾਨ ਸਿੰਘ ਕੀ ਹੈ, ਇਕੱਲੇ ਭਗਵਾਨ ਸਿੰਘ ਤਾਂ ਅੱਗੇ ਮੈਂ ਗੱਲ ਕਰਕੇ ਹਟਿਆ ਵੀ ਮੈਨੂੰ ਇਹ ਪਈ ਲੰਘ ਜਾਣੀ ਆ।
ਮੈਂ ਮਾਫੀ ਚਾਹੁੰਦਾ ਤੁਹਾਨੂੰ ਇੱਥੇ ਮੈਂ ਰੋਕਣਾ ਚਾਹੁੰਦਾ। ਇੱਕ ਸਵਾਲ ਮੇਰਾ ਹੈਗਾ ਵਾ, ਕੁਝ ਵੀਰਾਂ ਦਾ ਸਵਾਲ ਸੀਗਾ, ਉਹਨਾਂ ਦਾ ਹੈਗਾ ਵਾ, ਮੈਂ ਉਹਨਾਂ ਦਾ ਪੱਖ ਰੱਖਣਾ ਚਾਹੁੰਦਾ। ਉਹਨਾਂ ਨੇ ਆਖਿਆ ਕਿ ਜੇ ਤੇ ਉਹ ਇੱਕ ਤੁਹਾਨੂੰ ਇੱਕ ਰੋਲ ਮਾਡਲ ਵੇਖਦੇ ਹੀ ਆ, ਠੀਕ ਹੈ, ਜੇ ਤੁਸੀਂ ਆਉਂਦੇ ਆ ਪਾਵਰ 'ਚ ਜਾਂ ਜੇ ਪਾਰਟੀ ਆਉਂਦੀ ਹੈ ਪਾਵਰ 'ਚ, jharkhand 'ਚ ਇੱਕ ਚੀਜ਼ ਦੀ ਕਮੀ ਹੈ ਐਜੂਕੇਸ਼ਨ ਔਰ ਕਰੀਅਰ ਨੂੰ ਲੈ ਕੇ।
ਹਾਂਜੀ ਹਾਂਜੀ
ਯੂਨੀਵਰਸਿਟੀ ਵੀ ਨਹੀਂ ਉਹਨਾਂ ਨੂੰ ਇੱਕ ਚੱਜ ਦੀ ਮਿਲਦੀ ਹੈ, ਉਹਨਾਂ ਨੂੰ ਬਾਹਰ ਖਰਚ ਕਰਕੇ ਜਾਣਾ ਪੈਂਦਾ, ਪੱਚੀ ਪੱਚੀ ਲੱਖ ਰੁਪਈਆ ਦੇ ਕੇ ਬਾਹਰ ਜਾਣਾ ਪੈਂਦਾ।
ਹਾਂਜੀ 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 ਹਾਂਜੀ
ਉਹ ਚੀਜ਼ ਕੀ jharkhand 'ਚ ਫੈਸਿਲਿਟੀ ਆਊਗੀ ਜਦੋਂ ਤੁਸੀਂ ਇਸ ਚੀਜ਼ ਜਦੋਂ ਪਾਵਰ 'ਚ ਆਣਗੇ?
ਮੈਂ ਤੁਹਾਨੂੰ ਅੱਗੇ ਵੀ ਗੱਲ ਕਰਕੇ ਚੁੱਕਿਆ, ਬਥੇਰੇ ਆਪਣੇ ਬੰਦਿਆਂ ਨੇ ਬੀਜੇਪੀ ਦੀ ਰਾਜਨੀਤੀ ਕੀਤੀ।
ਹੂੰ
ਮੈਂ ਤਾਂ ਕੋਈ ਪੂਰੀ ਤਾਂ ਉਮਰ ਜਾਂ ਜ਼ਿੰਦਗੀ ਭਰ ਵਾਸਤੇ ਨਹੀਂ ਮੰਨ ਰਿਹਾ ਮੰਗ ਰਿਹਾ। ਮੈਂ ਤਾਂ ਹੀ ਕਿਹਾ ਵੀ ਐਤਕੀ ਐਤਕੀ ਸਾਥ ਦੇ ਦਿਓ।
ਹੂੰ
ਮੈਂ ਜ਼ਿਆਦਾਤਰ ਇਹ ਜਿਹੜੇ ਆਪਣੇ ਐਜੂਕੇਸ਼ਨ ਦੇ ਬਗੈਰ ਇਹਨਾਂ ਆਪਾਂ ਜ਼ਰੂਰ ਕਾਮਯਾਬ ਹੋਵਾਂਗੇ। ਉਹਨਾਂ ਨੇ ਗੱਲ ਵੀ ਕੀਤੀ ਹੈ ਸਾਡੇ ਨਾਲ, ਆਪਣਾ ਸਾਥ ਦੇਣਗੇ, ਆਪਣੀ ਕੌਮ ਦਾ ਬਹੁਤ ਇੱਜ਼ਤ ਵੀ ਕਰਦੇ, ਮਾਣ ਵੀ ਕਰਦੇ ਆ ਉਹ, ਤਾਂ ਆਪਣੀਆਂ ਜਿਹੜੀ ਸਹੂਲਤਾਂ, ਜਿਹੜੀਆਂ ਆਪਣੀਆਂ ਲੋੜਾਂ ਆਪਣੀਆਂ ਜ਼ਰੂਰ ਪੂਰੀਆਂ ਹੋਣਗੀਆਂ ਔਰ ਅਸੀਂ ਕਰਾਵਾਂਗੇ।
ਹੂੰ ਹੂੰ ਇੱਕ ਪੰਥ, ਇੱਕ ਮਰਿਆਦਾ, ਇੱਕ ਨਿਸ਼ਾਨ ਸਾਹਿਬ ਦੇ ਥੱਲੇ ਸਿੱਖ ਕਦ ਇਕੱਠੇ ਹੋਣਗੇ? ਕਿਉਂਕਿ ਵੇਖਿਆ ਜਾ ਰਿਹਾ ਵਾ ਕਿ ਕੁਝ ਸਿੱਖ ਆ ਬੀਜੇਪੀ ਵੱਲ ਜਾਂਦਾ ਹੈ, ਉਹਨਾਂ ਨੂੰ ਕਿਸਾਨਾਂ ਦੇ ਦਰਦ ਦਾ ਖਿਆਲ ਨਹੀਂ ਆਇਆ, ਸ਼ਹਾਦਤ ਦਾ ਖਿਆਲ ਨਹੀਂ ਆਇਆ। ਕੀ ਸਵਾਰਥ ਹੈ ਉਹਨਾਂ ਦਾ ਉਹਨਾਂ ਦੇ ਪਿੱਛੇ ਜਾਣ ਦਾ?
ਨਿੱਜ ਸਵਾਰਥ ਆ, ਆਪਣੀ ਚੌਧਰਪੁਣਾ। ਅਸੀਂ ਆਪੋ ਆਪਣੇ ਚੌਧਰਪੁਣੇ, ਆਪਾਂ ਕੌਮ ਨੂੰ ਸਾਈਡ ਕਰ ਦਿੰਦੇ ਹਾਂ, ਆਪੋ ਆਪਣੇ ਚੌਧਰਪੁਣੇ 'ਚ ਲੱਗ ਜਾਂਦੇ ਹਾਂ।
ਹੂੰ
ਇੱਥੇ ਕੌਮ ਸਿੱਖ ਦਾ ਧਰਮ ਹੀ ਆ ਕੌਮ ਬਣ ਕੇ।
ਮਿਲ ਕੇ ਗੱਲ ਨਹੀਂ ਕੀਤੀ ਤੁਸੀਂ ਉਹਨਾਂ ਦੇ ਨਾਲ?
ਮੈਂ ਮੈਂ ਜਦੋਂ ਮੈਂ ਤੁਹਾਨੂੰ ਅੱਗੇ ਦੱਸ ਚੁੱਕਿਆ ਵੀ ਮੇਰੇ ਨਾਲ ਜ਼ਿਆਦਾਤਰ ਸਿੱਖ ਆਪਣੇ ਨਾਲ ਆ।
ਹੂੰ ਹੂੰ ਹੂੰ
ਹੁਣ ਇੱਕ ਦੋ ਹੈ ਨਹੀਂ ਗੇ, ਉਹਨਾਂ ਤੋਂ ਉਹ ਨਿੱਜ ਸਵਾਰਥ ਵਾਸਤੇ ਨਹੀਂ ਗੇ, ਉਹਨਾਂ ਦੇ ਆਪਦੇ ਕੋਈ ਪਰਸ
ਨਹੀਂ ਚਾਹੁੰਦੇ ਨਹੀਂ ਕਿ ਸਾਰੇ ਇਕੱਠੇ ਹੋ ਜਾਣ ਇੱਕ ਹੀ ਵਾਰੀ, ਮਤਲਬ ਇੱਕ ਨਿਸ਼ਾਨ ਸਾਹਿਬ ਦੇ ਥੱਲੇ।
ਵੀ ਜੀ। ਇਕੱਠੇ ਦਾ ਦੇਖੋ, ਕਿਤੇ ਕਿਤੇ ਵੀ ਇਕੱਠੇ ਹੁੰਦੇ ਇਕੱਠੇ ਹੁੰਦੇ ਆ।
ਹੂੰ ਹੂੰ ਕਿੱਥੇ ਕਮੀ ਆ ਰਹੀ ਹੈ?
ਦੇਖੋ, ਕਮੀ ਮੈਨੂੰ ਤਾਂ ਲੱਗਦਾ ਨਹੀਂ ਵੀ ਇਹ ਕਮੀ ਆ। ਤੁਹਾਡਾ ਸਵਾਲ ਠੀਕ ਆ, ਤੁਸੀਂ ਕਿਵੇਂ ਪੁੱਛ ਰਹੇ, ਲੇਕਿਨ ਇਸ ਟਾਈਮ ਜ਼ਿਆਦਾਤਰ ਸਿੱਖ ਨਾਲ ਆ ਵੀਰ ਜੀ, ਜ਼ਿਆਦਾਤਰ ਸਿੱਖ ਆਪਣੇ ਨਾਲ ਆ ਇਸ ਮਸਲੇ ਤੇ ਜਿਹੜਾ ਆਪਾਂ ਬੀਜੇਪੀ ਦਾ ਵਿਰੋਧ ਕੀਤਾ ਵਾ, jmm ਦਾ ਸਪੋਰਟ ਕੀਤਾ।
ਹੂੰ ਅੱਛਾ। ਹੂੰ ਹੂੰ
ਇਹ ਤੇ ਕਿਸੇ ਨੇ ਮੈਨੂੰ ਹਜੇ ਤੱਕ ਨਹੀਂ ਕਿਹਾ। ਉਹ ਉਹੀ ਤੁਹਾਨੂੰ ਛੱਡ ਕੇ ਜਿਹੜੇ ਪਹਿਲਾਂ ਤੋਂ ਕਾਫੀ ਪੋਸਟਾਂ ਤੋਂ ਉਹਨਾਂ ਦੇ ਖਾਨਦਾਨ ਜਿਹੜੇ ਬੀਜੇਪੀ ਜੁੜੇ, ਉਹਨਾਂ ਨੂੰ ਛੱਡ ਕੇ ਕਿਸੇ ਨੇ ਵਿਰੋਧ ਨਹੀਂ ਕੀਤਾ।
ਜੀ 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 ਹੂੰ ਜ਼ਿਆਦਾ ਸਮਾਂ ਨਹੀਂ ਲੈਂਦਾ, ਤੁਹਾਡੇ ਕੋਈ ਆਖਰੀ ਸਵਾਲ ਪੁੱਛਦੇ ਆ।
ਸਾਰੇ ਇਕਜੁੱਟ ਆ ਔਰ ਅੱਗੇ ਵੀ ਅਸੀਂ ਕੋਸ਼ਿਸ਼ ਕਰਾਂਗੇ ਹੋਰ ਆਪਾਂ ਨਾਲ ਕਰ ਲੈ।
ਮੈਨੂੰ ਲੱਗ ਮੈਨੂੰ ਪਤਾ ਤੁਸੀਂ ਥੋੜਾ ਬਿਜ਼ੀ ਹੈ ਇਸ ਚੀਜ਼ ਨੂੰ ਲੈ ਕੇ ਹੁਣੇ, ਤੇ ਤੁਸੀਂ ਆਪਣੇ ਵੱਲੋਂ ਸਿੱਖ ਕਮਿਊਨਿਟੀ ਨੂੰ, ਸਾਡੀ ਜਿਹੜੀ ਸਿੱਖ ਕਮਿਊਨਿਟੀ ਆ jharkhand 'ਚ ਜਾਂ ਜਿੰਨੇ ਵੀ ਲੋਕ ਸਾਨੂੰ ਸੁਣ ਰਹੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ,
ਮੈਸੇਜ ਤਾਂ ਪੈਸੋਂ You youth ਨੂੰ ਇਹੀ ਮੈਸੇਜ ਦੇਣਾ ਚਾਹੀਦਾ ਕਿ ਆਪਾਂ ਕਿਤੇ ਵੀ ਆਪਾਂ ਏਕਤਾ ਆਪਾਂ ਨੂੰ ਦਿਖਾਉਣੀ ਚਾਹੀਦੀ ਆ।
ਖਾਸ ਕਰਕੇ youth ਨੂੰ? ਜੀ।
ਜਿਵੇਂ ਆਪਾਂ ਇੱਕ ਹੋਰ ਕਮਿਊਨਿਟੀ ਆਪਣੇ jamshedpur ਬਹੁਤ ਵੱਡੀ ਗਿਣਤੀ ਰਹਿੰਦੀ, ਉਹ ਉਹ ਆਪਦੀ ਇਕਜੁੱਟਤਾ ਰੱਖਦੀ ਆ ਔਰ ਸਰਕਾਰ ਤੋਂ ਹਰ ਇੱਕ ਸਹੂਲਤ ਉਹ ਲੈ ਸਕਦੀ ਆ, ਲੈਂਦੀ ਆ।
ਹੂੰ
ਆਪਾਂ ਬਿਖਰ ਜਾਂਦੇ ਹਾਂ, ਐਸੀ ਐਸੀ ਪਾਰਟੀ ਦਾ ਸਪੋਰਟ ਕਰਦੇ ਹਾਂ ਜਿਹੜੀ ਆਪਾਂ ਨੂੰ ਸਮਝਦੀ ਸਾਡੀ ਪਾਕਟ 'ਚ ਹੀ ਆ।
ਜੀ।
ਕਦੇ ਵੀ ਸਾਡਾ ਕੋਈ ਕੰਮ ਨਹੀਂ, ਉਹਨਾਂ ਨੇ ਕੋਈ ਵੱਡਾ ਕੰਮ ਨਹੀਂ ਕੀਤਾ, ਸਿਰਫ ਸਾਡੇ ਸਾਤੋਂ ਸਾਨੂੰ ਮਗਰ ਮਗਰ ਉਹਨਾਂ ਨੇ ਘੁਮਾਇਆ ਵਾ।
ਜੀ। ਜੀ।
ਮੈਂ ਇਹੀ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਐਤਕੀ ਇੱਕ ਇਕਜੁੱਟਤਾ ਦਿਖਾਓ, ਆਪਾਂ ਜ਼ਰੂਰ ਕੌਮ ਦੇ ਵਾਸਤੇ ਕਾਫੀ ਵੱਡੀਆਂ ਵੱਡੀਆਂ ਉਪਲਬਧੀਆਂ ਆਪਾਂ ਨੂੰ ਮਿਲਣਗੀਆਂ।
ਜੀ ਜੀ
ਔਰ ਉਹਨਾਂ ਨੇ ਵਾਅਦਾ ਵੀ ਕੀਤਾ ਔਰ ਸਾਨੂੰ ਵੀ ਭਰੋਸਾ ਵੀ ਅਸੀਂ ਅਸੀਂ ਇੰਨਾ ਵਾਂਗੂ ਨਹੀਂ ਕਿ ਵੀ ਉਹਨਾਂ ਨਾਲ ਗੱਲ ਕਰ ਲਿਆ ਉਹਨਾਂ ਨੂੰ ਛੱਡ ਦਾਂਗੇ। ਜੇ ਵੀ ਭੱਜਣਗੇ ਨਾ ਵੀ ਅਸੀਂ ਨਹੀਂ ਦੇਣੀਆਂ, ਸਾਨੂੰ ਜਿੱਥੋਂ ਤੱਕ ਵੀ ਕਰਨਾ ਪਊਗਾ, ਚਾਹੇ ਇਹਨਾਂ ਦੇ ਘਰੇ ਜਾ ਕੇ ਧਰਨਾ ਦੇਣਾ ਪਵੇ, ਜਿਹੜੇ ਇਹਨਾਂ ਸਾਡੇ ਨਾਲ ਡਿਮਾ- ਕੀਤੀਆਂ ਡਿਮਾਂਡਾਂ, ਇਹ ਵਾਅਦੇ ਕੀਤੇ ਆ ਵੀ ਤੁਹਾਨੂੰ ਸਕੂਲ ਦੇਵਾਂਗੇ, ਨਹੀਂ ਦੇਊਗਾ ਤਾਂ ਮੈਂ ਜਵਾਬਦਾਰੀ ਲੈਣਾ ਇਸ ਚੀਜ਼ ਦੀ।
ਜੀ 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 ਅੱਛਾ ਜੀ
ਇਹਨਾਂ ਮੈਂ ਮੈਸੇਜ ਦੇਣਾ ਚਾਹੁੰਦਾ ਇਹਨਾਂ ਨੂੰ ਵੀ ਤੁਸੀਂ ਐਤਕੀ ਸਾਥ ਦਿਓ। ਤੇ ਅਸੀਂ ਫਰੀ, ਅਸੀਂ ਆਪਦੇ ਵਾਸਤੇ ਕੁਛ ਨਹੀਂ ਲਿਆ, ਕੌਮ ਵਾਸਤੇ ਅਸੀਂ ਲੜ ਰਹੇ ਹਾਂ।
ਜੀ
ਇਹ ਇਹਦਾ ਆਪਣੇ ਸਾਰੇ ਨੌਜਵਾਨਾਂ ਵਾਸਤੇ, ਸਾਰਿਆਂ ਵਾਸਤੇ ਸੰਦੇਸ਼ ਆ।
ਹੂੰ
ਔਰ ਜਿਹੜੇ ਮੇਰੇ ਵੀਰ ਵਿਰੋਧ ਕਰਦੇ, ਉਹ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਾ ਵੀ ਕੁਛ ਬੰਦੇ ਜਿਹੜੇ ਬਹੁਤ ਪੁਸ਼ਤਾਂ ਤੋਂ ਜੁੜੇ ਹੋਏ ਆ ਔਰ ਜਿਹਨਾਂ ਨੂੰ ਚੌਧਰਪੁਣੇ ਦੇ ਖਾਲੀ ਭੁੱਖ ਆ, ਕੌਮ ਦਾ ਕੌਮ ਦਾ ਕੋਈ ਦਰਦ ਨਹੀਂਗਾ ਉਹਨਾਂ ਨੂੰ।
ਹੂੰ ਹੂੰ ਹੂੰ
ਕੌਮ ਵਾਸਤੇ ਕੋਈ ਡਿਬੇਟ ਕਰਨਾ,
ਅਸੀਂ ਆਪ ਦੀ ਹੋਂਦ ਬਚਾਉਣੀ ਹੋਂਦ ਬਚਾਉਣੀ, ਸਾਡੀ ਹੋਂਦ ਤੇ ਖਤਰਾ ਆ ਗਿਆ
ਜੀ ਜੀ
ਤੇ ਹੁਣ ਨਹੀਂ ਅਸੀਂ ਬੋਲਾਂਗੇ ਤੇ ਹੁਣ ਅਸੀਂ ਕਿਸੇ ਨੂੰ ਮਾਰ ਤਾਂ ਸਕਦੇ ਨਹੀਂ, ਲੜ ਤਾਂ ਕਿਸੇ ਨਾਲ ਸਕਦੇ ਨਹੀਂ, ਪਰ ਬੇਨਤੀ ਤਾਂ ਕਰ ਸਕਦੇ ਹਾਂ, ਅਸੀਂ ਬੋਲ ਤਾਂ ਸਕਦੇ ਹਾਂ।
ਜੀ ਬਿਲਕੁਲ
ਇਹੀ ਗੱਲ ਆ ਵੀ ਅਸੀਂ ਇਸ ਟਾਈਮ ਬੋਲ ਰਹੇ ਹਾਂ। ਉਹ ਜਿਹੜਾ ਉਸ ਚੁਰਾਸੀ ਦਾ ਟਾਈਮ ਸੀ, ਚੁਰਾਸੀ ਟਾਈਮ ਵੀ ਸਿੰਘ ਬੋਲੇ, ਹੁਣ ਵੀ ਸਿੰਘਾਂ ਨੂੰ ਆਪਣੀ ਸਾਰੀ ਕੌਮ ਨੂੰ ਇਕੱਠੇ ਹੋ ਕੇ ਬੋਲਣਾ ਚਾਹੀਦਾ ਸੀਗਾ।
ਜੀ
ਜਿਹੜੇ ਨਹੀਂ ਭੁ- ਕੌਮ ਦੇ ਹੱਕ ਵਿੱਚ ਭੁਗਤ ਰਹੇ, ਇਹ ਕੌਮ ਨਾਲ ਇਹ ਗਲਤੀ ਕਰ ਰਹੇ ਆ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਚੈਨਲ 'ਚ ਆਉਣ ਦਾ।
ਬਹੁਤ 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 ਧੰਨਵਾਦ।
ਬਾਕੀ ਦਾ ਜਿਹੜਾ ਹੈਗਾ ਵਾ, ਅਸੀਂ ਬਾਕੀ ਦਾ ਜਿਹੜਾ ਡਿਟੇਲ 'ਚ ਅਸੀਂ ਗੱਲ ਦੂਜੇ ਭਾਗ 'ਚ ਕਰਾਂਗੇ, ਤੇ ਸਾਡੇ ਚੈਨਲ ਨਾਲ ਜੁੜੇ ਰਹੋ ਤੁਸੀਂ ਜਾਗੀ ਜ਼ਮੀਰ ਟੀਵੀ 'ਚ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਕਾ khalsa, ਵਾਹਿਗੁਰੂ ਜੀ ਕੀ ਫਤਿਹ।
Subscribe now and press the bell icon. Never miss an update.